ਅੱਜ ਸਾਡੇ ਅੰਬੇਦਕਰ ਸਮਾਜ ਦਲ ਦੇ ਰਾਸ਼ਟਰੀ ਪ੍ਰਧਾਨ ਸਨੀ ਦਾਨਵ ਜੀ ਸੂਰਜ ਪ੍ਰਧਾਨ ਜੀ ਨੂੰ ਨਵੀਂ ਗੱਡੀ ਲੈਣ ਤੇ ਵਧਾਈ ਦਿੰਦੇ ਹੋਏ। ਇਸ ਮੌਕੇ ਤੇ ਉਹਨਾਂ ਦੀ ਸਮੁੱਚੀ ਟੀਮ ਨੇ ਸੂਰਜ ਪ੍ਰਧਾਨ ਜੀ ਨੂੰ ਵਧਾਈ ਦਿੱਤੀ। ਸੁਨੀਲ ਕੁਮਾਰ ਦੀ ਵਿਸ਼ੇਸ਼ ਰਿਪੋਰਟ।
ਮੇਰਾ ਨਾਮ ਸੂਰਜ ਪ੍ਰਧਾਨ ਜੀ, ਅੰਬੇਦਕਰ ਸਮਾਜ ਦਲ ਤੋਂ।
ਨਵੀਂ ਗੱਡੀ ਲਈ ਹੈ?
ਨਵੀਂ ਗੱਡੀ ਲਈ ਆ।
ਕੀ ਸੰਦੇਸ਼ ਦੇਣਾ ਚਾਹੋਗੇ?
ਇਹ ਸਨੀ ਦਾਨਵ ਜੀ ਆਏ ਆ, ਰਾਸ਼ਟਰੀ ਚੇਅਰਮੈਨ, ਤੇ ਆਪਣੇ ਮੈਨੂੰ ਬਹੁਤ ਖੁਸ਼ੀ ਹੋਈ, ਮੇਰੇ ਵੀਰਾਂ ਨੂੰ ਨਾਲ ਲੈ ਕੇ ਆਏ ਆ ਤੇ ਗੱਡੀ ਆਪਾਂ ਲਈ ਆ ਤੇ ਸਾਰਿਆਂ ਨੂੰ ਵਧਾਈ ਮੇਰੇ ਵੱਲੋਂ ਵੀ।
ਔਰ ਅੰਬੇਡਕਰ ਸਮਾਜ ਹੁਣ ਹੋਰ ਡਟ ਕੇ ਕੰਮ
ਅੰਬੇਦਕਰ ਸਮਾਜ ਦਲ ਵੱਲੋਂ ਵੀ ਵਧਾਈ ਸਾਰਿਆਂ ਨੂੰ। ਹਾਂਜੀ, ਬਾਕੀ ਭਗਵਾਨ ਸਭ ਨੂੰ ਵਧਾਵੇ। ਜਿੱਦਾਂ ਮੈਂ ਗੱਡੀ ਲੈ ਕੇ, ਸਾਰੇ ਸਮਾਜ ਇੱਕ ਇੱਕ ਬੰਦਾ ਆਪਣੀ ਗੱਡੀ ਲੈ ਕੇ ਜਾਵੇ, ਮੈਨੂੰ ਇਹੋ ਹੀ ਸਾਰਿਆਂ ਨੂੰ ਵਧਾਈ। ਠੀਕ ਹੈ ਪ੍ਰਧਾਨ ਜੀ।
ਅੱਜ ਤੁਹਾਨੂੰ ਬੁਲਾਉਣ ਜਾ ਰਹੇ ਹਾਂ ਅੰਬੇਦਕਰ ਸਮਾਜ ਦਲ ਦੇ ਰਾਸ਼ਟਰੀ ਪ੍ਰਧਾਨ ਸਨੀ ਦਾਨਵ ਜੀ। ਸਨੀ ਦਾਨਵ ਜੀ, ਅੱਜ ਤੁਸੀਂ ਇੱਥੇ ਆਏ, ਸੂਰਜ ਪ੍ਰਧਾਨ ਦੀ ਗੱਡੀ ਦਿੱਤੀ, ਕੀ ਕਹਿਣਾ ਚਾਹੋਗੇ?
ਜੈ ਭੀਮ, ਜੈ ਭਾਰਤ ਸਾਥੀਓ। ਸਭ ਤੋਂ ਪਹਿਲੇ ਮੈਂ ਧੰਨਵਾਦੀ ਹਾਂ ਸਿਲਵਰ 7 ਸਪੀਡਵੇਜ਼ ਦੇ ਕੀਆ ਤੋਂ, ਜੋ ਕਿ ਸਾਡੀ ਗੋਲਡਨ ਗੇਟ ਦੇ ਬਿਲਕੁਲ ਨਾਲ ਆ। ਘੱਟ ਸਮੇਂ ਦੇ ਵਿੱਚ ਗੱਡੀ ਬੁੱਕ ਕਰਾ ਕੇ ਬਹੁਤ ਹੀ ਵਧੀਆ ਇਹਨਾਂ ਨੇ ਐਫਰਟਸ ਕਰਕੇ ਜਿਹੜੀ ਆ ਸਾਡੇ ਪੰਜਾਬ ਚੇਅਰਮੈਨ ਸੂਰਜ ਜੀ ਨੂੰ ਇਹ ਖੂਬਸੂਰਤ ਗੱਡੀ ਦਵਾਈ ਆ। ਮੈਂ ਸਭ ਤੋਂ ਪਹਿਲੇ ਤੇ ਏਜੰਸੀ ਦਾ ਧੰਨਵਾਦੀ ਆ, ਜਿਹੜੇ ਸਾਡੇ ਵੀਰ ਸਾਡੇ ਨਾਲ ਨੇ। ਔਰ ਨਾਲ ਦੇ ਨਾਲ ਇਹ ਵੀ ਅੱਜ ਦੱਸਣਾ ਚਾਹਾਂ, ਮਨ ਨੂੰ ਬਹੁਤ ਖੁਸ਼ੀ ਹੈ ਔਰ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਨੇ ਜਿਹੜਾ ਸੁਪਨਾ ਦੇਖਿਆ ਸੀਗਾ ਕਿ ਦਲਿਤ ਸਮਾਜ ਜਿਹੜਾ ਹੈ ਤਰੱਕੀਆਂ ਕਰੇ, ਇਹਨਾਂ ਦੇ ਤਨ ਤੇ ਸੂਟ ਬੂਟ ਹੋਵੇ, ਇਹਨਾਂ ਦਾ ਸਟੇਟਸ ਵਧੇ, ਇਹ ਲੋਕ ਪੜ੍ਹਨ। ਔਰ ਉਸ ਪਾਵਨ ਧਰਤੀ ਤੇ ਅਸੀਂ ਰਹਿੰਦੇ ਆ ਜਿਹੜੀ ਗੁਰੂਆਂ ਪੀਰਾਂ ਦੀ ਆ ਔਰ ਸਾਡੇ ਦਸਾਂ ਗੁਰੂਆਂ ਨੇ ਸੰਦੇਸ਼ ਦਿੱਤਾ ਕਿ ਸਭ ਮਾਨਸ ਕੀ ਜਾਤ ਏਕ ਹੈ, ਕਿ ਹਰ ਇਨਸਾਨ ਨੂੰ ਜਿਹੜਾ ਆ ਮਿਹਨਤ ਕਰਦਾ ਹੈ, ਕਿਰਤ ਕਰਦਾ ਹੈ, ਵੰਡ ਛਕਦਾ ਹੈ, ਉਹਨੂੰ ਅੱਗੇ ਵਧਣਾ ਚਾਹੀਦਾ। ਔਰ ਉਹੀ ਸੰਦੇਸ਼ ਨੂੰ ਲੈ ਕੇ ਬਾਬਾ ਸਾਹਿਬ ਨੇ ਅੱਗੇ ਸਾਰਿਆਂ ਨੂੰ ਜੋੜਨ ਦਾ ਕੰਮ ਕੀਤਾ। ਉਹਨਾਂ ਦੀ ਬਦੌਲਤ ਅੱਜ ਇਹ ਸਮਾਜ ਪੜ੍ਹ ਲਿਖ ਰਿਹਾ ਹੈ, ਤਰੱਕੀਆਂ ਕਰ ਰਿਹਾ ਹੈ। ਸੋ ਉਸੇ ਕੜੀ ਚੋਂ ਅੱਜ ਸਾਡੇ ਪੰਜਾਬ ਪ੍ਰਧਾਨ ਸੂਰਜ ਜੀ ਜਿਹੜੇ ਨੇ, ਚੇਅਰਮੈਨ ਸਾਹਿਬ, ਉਹਨਾਂ ਨੇ ਨਵੀਂ ਗੱਡੀ ਲਿੱਤੀ ਆ। ਉਹਨਾਂ ਨੂੰ, ਉਹਨਾਂ ਦੇ ਪਰਿਵਾਰ ਨੂੰ ਬਹੁਤ ਬਹੁਤ ਵਧਾਈ। ਔਰ ਨਾਲ ਦੇ ਨਾਲ ਸਮਾਜ ਨੂੰ ਸੰਦੇਸ਼ ਆ ਕਿ ਆਪਾਂ ਵੀ ਸਾਰੇ ਡਟ ਕੇ ਮਿਹਨਤ ਕਰੀਏ, ਜਿੱਥੇ ਅਸੀਂ ਆਪਣੇ ਸੂਬੇ ਨੂੰ ਅੱਗੇ ਲੈ ਕੇ ਪੰਜਾਬ ਨੂੰ ਜਾਣਾ ਹੈ। ਕਿਉਂਕਿ ਕੋਈ ਸਮਾਂ ਸੀ ਪੰਜਾਬ ਜਿਹੜਾ ਪੂਰੇ ਵਿਸ਼ਵ ਦੇ ਵਿੱਚ ਮਸ਼ਹੂਰ ਸੀ ਸਪੋਰਟਸ ਤੋਂ, ਖੇਡਾਂ ਤੋਂ, ਆਪਣੀ ਖੇਤੀਬਾੜੀ ਤੋਂ ਔਰ ਆਪਣੇ ਵਿਰਸੇ ਤੋਂ।
ਤੋ ਅੱਜ ਦੇ ਇਸ ਸ਼ੁਭ ਅਵਸਰ ਤੇ ਮੈਂ ਵੀ ਮੈਸੇਜ ਦੇਵਾਂਗਾ ਕਿ ਪੰਜਾਬ ਦਾ ਨੌਜਵਾਨ, ਆਪਾਂ ਨਸ਼ਿਆਂ ਤੋਂ ਬਚੀਏ, ਆਪਾਂ ਖੇਡਾਂ ਦੇ ਵਿੱਚ ਅੱਗੇ ਜਾਈਏ ਤਾਂ ਕਿ ਪੰਜਾਬ ਦਾ ਜਿਹੜਾ ਨਾਂ ਫੇਰ ਆ ਪੂਰੇ ਵਿਸ਼ਵ ਦੇ ਵਿੱਚ ਚਮਕੇ। ਜੈ ਭੀਮ, ਜੈ ਭਾਰਤ।
ਪ੍ਰਧਾਨ ਜੀ, ਅੱਜ ਕੱਲ੍ਹ ਦੀਵਾਲੀ ਦੇ ਦਿਨ ਚੱਲ ਰਹੇ ਆ।
ਜੀ।
ਦੇਸ਼ ਵਾਸੀਆਂ ਨੂੰ ਦੀਵਾਲੀ ਦਾ ਕੀ ਸੰਦੇਸ਼ ਦਿਓਗੇ?
ਦੀਵਾਲੀ ਜਿਹੜਾ ਹੈ ਸਾਡਾ ਬੜਾ ਇੱਕ ਪਵਿੱਤਰ ਤਿਉਹਾਰ ਹੈ ਹਿੰਦੂਆਂ ਔਰ ਸਿੱਖਾਂ ਦਾ। ਇਸ ਦਿਨ ਬੰਦੀ ਛੋੜ ਦਿਵਸ ਜਿਹੜਾ ਹੈ ਪੂਰੇ ਵਿਸ਼ਵ 'ਚ ਬੜੇ ਦੀਵਾਲੀ ਦੇ ਨਾਲ ਧੂਮਧਾਮ ਨਾਲ ਦੋਨੇ ਮਨਾਏ ਜਾਂਦੇ ਨੇ ਔਰ ਸਾਡਾ ਇਹ ਏਕਤਾ ਦਾ ਤਿਉਹਾਰ ਆ। ਜਿੱਥੇ ਧਾਰਮਿਕ ਤਿਉਹਾਰ ਆ, ਉੱਥੇ ਸਾਡੀ ਸ਼ਕਤੀ ਦਾ ਵੀ ਪ੍ਰਤੀਕ ਆ। ਦੋਨੇ ਤਿਉਹਾਰ, ਉਧਰ ਜਿਹੜੇ ਅਯੋਧਿਆ ਰਾਮਚੰਦਰ ਜੀ ਵਾਪਸ ਆਏ ਯੁੱਧ ਜਿੱਤ ਕੇ, ਇਧਰ ਗੁਰੂ ਸਾਹਿਬਾਨ ਨੇ ਜਿਹੜਾ ਬੰਦੀ ਛਡਾਏ ਆ। ਤਾਂ ਮੈਂ ਇਹੀ ਦੇਸ਼ ਵਾਸੀਆਂ ਨੂੰ ਅਪੀਲ ਵੀ ਕਰਾਂਗਾ ਕਿ ਦੀਵਾਲੀ ਆਪਾਂ ਬਹੁਤ ਵਧੀਆ ਢੰਗ ਨਾਲ ਮਨਾਈਏ, ਪਿਆਰ ਨਾਲ ਮਨਾਈਏ, ਪ੍ਰਦੂਸ਼ਣ ਨਹੀਂ ਆਪਾਂ ਹੋਣ ਦੇਣਾ, ਕਿਉਂਕਿ ਸਾਡੇ ਦੇਸ਼ ਦੇ ਵਿੱਚ ਅੱਗੇ ਬਹੁਤ ਜ਼ਿਆਦਾ ਪ੍ਰਦੂਸ਼ਣ ਆ। ਖੁਸ਼ੀਆਂ ਦੇ ਨਾਲ ਦੀਵਾਲੀ ਮਨਾਓ, ਸੇਫ ਮਨਾਓ। ਔਰ ਵਿਸ਼ੇਸ਼ ਤੌਰ ਤੇ ਅੰਮ੍ਰਿਤਸਰ ਦੇ ਸੀਪੀ ਸਾਹਿਬ ਭੁੱਲਰ ਸਾਹਿਬ ਜਿਹੜਾ, ਉਹਨਾਂ ਦਾ ਬਹੁਤ ਧੰਨਵਾਦੀ ਹੈ, ਕਿਉਂਕਿ ਮੈਂ ਦੇਖ ਰਿਹਾ ਕਿ ਸਾਡੀ ਜਿਹੜੀ ਪੁਲਿਸ ਆ, ਉਹਨਾਂ ਦੀ ਕਾਰਗੁਜ਼ਾਰੀ ਬਹੁਤ ਵਧੀਆ। ਜਗ੍ਹਾ ਜਗ੍ਹਾ ਨਾਕੇ ਲੱਗੇ ਨੇ, ਜਗ੍ਹਾ ਜਗ੍ਹਾ ਜਿਹੜੇ ਸ਼ਰਾਰਤੀ ਤੱਤਵ ਨੇ, ਚੈਕਿੰਗਾਂ ਹੋ ਰਹੀਆਂ ਕਿ ਕੋਈ ਵੀ ਕਿਸੇ ਕਿਸਮ ਦੀ ਮਿਸ ਹੈਪਨਿੰਗ ਨਾ ਹੋ ਸਕੇ, ਕੋਈ ਵੀ ਸ਼ਰਾਰਤੀ ਤੱਤਵ ਜਿਹੜੇ ਆ ਉਹ ਇਹ ਸ਼ੁਭ ਤਿਉਹਾਰ ਦੇ ਉੱਤੇ ਖਲਬਲੀ ਨਾ ਮਚਾ ਸਕਣ। ਬਹੁਤ ਵਧੀਆ ਕਾਰਗੁਜ਼ਾਰੀ ਹੈ ਪੁਲਿਸ ਦੀ, ਮੈਂ ਉਹਨਾਂ ਦਾ ਵੀ ਧੰਨਵਾਦੀ ਹਾਂ।
ਜਿਵੇਂ ਕਿ ਕਹਾਵਤ ਹੈ, ਦਾਲ ਰੋਟੀ ਘਰ ਦੀ ਤੇ ਦੀਵਾਲੀ ਅੰਮ੍ਰਿਤਸਰ ਦੀ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਇਹ ਵਿਸ਼ਵ ਦੇ ਵਿੱਚ ਮਸ਼ਹੂਰ ਹੈ ਜੀ, ਪੂਰੀ ਦੁਨੀਆ ਨੂੰ ਪਤਾ ਹੈ ਕਿ ਪੰਜਾਬੀਆਂ ਦੇ ਦਿਲ ਜਿਹੜੇ ਬਹੁਤ ਵੱਡੇ ਨੇ ਔਰ ਦੀਵਾਲੀ ਦਾ ਤਿਉਹਾਰ ਜਿਹੜਾ ਆ, ਪੰਜਾਬ ਦਾ ਜਿਹੜਾ ਆ, ਇਹ ਮੰਨਿਆ ਹੋਇਆ ਤਿਉਹਾਰ ਆ ਪੂਰੇ ਵਿਸ਼ਵ ਦੇ ਵਿੱਚ। ਜਗ੍ਹਾ ਜਗ੍ਹਾ ਤੁਸੀਂ ਹੁਣ ਤੋਂ ਦੇਖੋ ਲਾਈਟਾਂ ਆ। ਅੱਜ ਆਪਾਂ ਜਿਹੜੇ ਸ਼ੋਰੂਮ 'ਚ ਆਏ ਆ ਕੀਆ ਦੇ, ਤੇ ਦੇਖੋ ਕੈਸਾ ਸੁੰਦਰ ਨਜ਼ਾਰਾ ਆ, ਕਿੰਨੀਆਂ ਗੱਡੀਆਂ ਲੱਗੀਆਂ ਪਈਆਂ ਨੇ, ਲੋਕਾਂ ਦੇ ਚਿਹਰੇ ਤੇ ਖੁਸ਼ੀ ਆ ਔਰ ਸਾਡੀ ਜਿਹੜੀ ਇਹ ਏਜੰਸੀ ਆ, ਇਹ ਵੀ ਲੋਕਾਂ ਨੂੰ ਖੁਸ਼ੀਆਂ ਦੇ ਰਹੀ ਆ। ਦੀਵਾਲੀ ਦੇ ਤਿਉਹਾਰ ਤੇ ਦੇਖੋ ਲੋਕਾਂ ਨੂੰ ਗੱਡੀਆਂ ਪ੍ਰੋਵਾਈਡ ਕਰਨੀਆਂ, ਸਮੇਂ ਤੇ ਦੇਣੀਆਂ, ਤਿਆਰ ਕਰਨੀਆਂ। ਇਹਨਾਂ ਦੇ ਵਰਕਰ ਵੀ ਵਿਚਾਰੇ ਰਾਤ ਰਾਤ ਤੱਕ ਲੱਗ ਕੇ ਗੱਡੀਆਂ ਤਿਆਰ ਕਰ ਰਹੇ, ਜੋ ਮੈਂ ਆ ਕੇ ਦੇਖਿਆ। ਮੈਂ ਉਹਨਾਂ ਸਾਰਿਆਂ ਨੂੰ ਵੀ ਸਲੂਟ ਕਰਦਾ ਔਰ ਜਿਹੜੇ ਇੱਥੋਂ ਦੇ ਮੈਨੇਜਰ ਨੇ, ਉਹਨਾਂ ਨੂੰ ਵੀ ਬਹੁਤ ਵਧਾਈ ਦਿੰਦਾ। ਨਾਲ ਬੇਨਤੀ ਕਰਾਂਗਾ ਕਿ ਦੀਵਾਲੀ ਆ, ਜਿਹੜੇ ਵਰਕਰ ਆ, ਕਿਉਂਕਿ ਅਸੀਂ ਲੇਬਰ ਦੀ ਅਕਸਰ ਗੱਲ ਕਰਦੇ ਆ, ਉਹਨਾਂ ਦਾ ਵੀ ਖਿਆਲ ਰੱਖਿਆ ਜਾਵੇ ਵੀ ਵਧੀਆ ਢੰਗ ਨਾਲ ਉਹਨਾਂ ਨੂੰ ਦੀਵਾਲੀ ਜਿਹੜੀ ਆ ਉਹ ਸੈਲੀਬ੍ਰੇਟ ਕਰਾਈ ਜਾਵੇ।
ਇਹ ਸਨ ਸਾਡੇ ਅੰਬੇਦਕਰ ਸਮਾਜ ਦਲ ਦੇ ਰਾਸ਼ਟਰੀ ਪ੍ਰਧਾਨ ਸਨੀ ਦਾਨਵ ਜੀ, ਜਿਹੜੇ ਕਿ ਸਮਾਜ ਵਾਸਤੇ ਬਹੁਤ ਵਧੀਆ ਕਾਰਜ ਕਰ ਰਹੇ ਨੇ ਕਾਫੀ ਲੰਬੇ ਸਮੇਂ ਤੋਂ। ਇਸ ਵਾਰ ਇਹਨਾਂ ਨੇ ਸ਼ੋਭਾ ਯਾਤਰਾ ਵੀ ਬਹੁਤ ਸੁਚੱਜੇ ਢੰਗ ਨਾਲ ਕੱਢੀ, ਜਿਹੜੀ ਕਿ ਇੱਕ ਮਿਸਾਲ ਸੀ। ਮੈਂ ਰਿਪੋਰਟਰ ਸੁਨੀਲ ਕੁਮਾਰ, ਇੰਡੀਅਨ ਟੀਵੀ ਨਿਊਜ਼ ਪੰਜਾਬ, ਅੰਮ੍ਰਿਤਸਰ।